ਬੱਤੀਆਂ ਤੋਂ ਬੜਾ ਮਾੜਾ ਹਾਲ, ਪਾਣੀ ਨਹੀਂ ਹੈਗਾ ਤੇ ਬੱਤੀਆਂ ਹੀ ਨਹੀਂ ਆਉਣੀਆਂ।
ਬੱਤੀ ਆਉਣੀ ਨਹੀਂ, ਬੱਤੀ ਨਹੀਂ ਆਉਣੀ ਤੇ ਪਾਣੀ ਕਿੱਥੋਂ ਆਉਣਾ?
ਮੈਂ ਤਾਂ ਮੈਂ ਗਲਤੀ ਹੋ ਗਈ ਬੜੀ ਵੱਡੀ, ਇੱਕ ਜਣਾ ਤੇ ਟਰੈਕਟਰ ਤੇ ਜਨਰੇਟਰ ਲੈ ਆਉਣਾ। ਮੈਨੂੰ ਚੇਤਾ ਨਹੀਂ, ਦਿਮਾਗ 'ਚੋਂ ਨਹੀਂ ਆਇਆ।
ਕਿਹੜੇ ਆ ਪਿੰਡ ਢੋਲਾ ਗੋਲਾ? ਹਾਂ, ਆ ਪਿੰਡ ਢੋਲਾ ਗੋਲਾ ਜੇ ਨਹੀਂ ਘੋਨੇ ਵਾਲਾ।
ਹੁਣ ਵਲੌਗ ਬਣਾਉਣੇ ਚਾਹੀਦੇ ਹਨਾ, ਕਰਦੇ ਅਪਡੇਟ ਕਿ ਨਹੀਂ?
ਹੁਣ ਨਹੀਂ ਕੋਈ ਗੱਲ।
ਤੂੜੀ ਨਾ, ਤੂੜੀ ਕੱਲ ਵੀ ਲਿਆਉਣੀ ਆ ਮੈਂ। ਤੂੜੀ ਤੇ ਲੱਥ ਗਈ ਆ, ਤੂੜੀ ਲੱਥ ਗਈ ਜੇ ਤੇ ਦੂਜੀ ਟਰਾਲੀ ਲੰਗਰ ਲੱਗਣ ਡਿਆ, ਲਾਤਾ ਲੰਗਰ ਆ ਦੂਜੀ ਟਰਾਲੀ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਭ ਠੀਕ ਠਾਕ ਜੇ? ਸਾਡੇ ਵੀਰ ਭਰਾਵਾਂ ਦਾ ਫੋਨ ਆਇਆ ਸੀ, ਬਾਹਰ ਰਿਸ਼ਤੇਦਾਰ ਆ ਸਾਡੇ ਇੱਥੇ ਫਤਿਹਗੜ੍ਹ ਸਾਈਡ ਤੇ, ਤੇ ਕਹਿਣ ਡੇ ਵੀ ਲੰਗਰ ਲਿਆਉਣਾ ਸੀ, ਤੂੜੀ ਤੇ ਪ੍ਰਸ਼ਾਦਾ, ਦੋ ਟਰਾਲੀਆਂ ਆ ਰਹੀਆਂ ਨੇ। ਤੇ ਕਹਿੰਦੇ ਵੀ ਸਾਨੂੰ ਪਿੰਡਾਂ ਦਾ ਪਤਾ ਨਹੀਂ ਹੈ, ਜਿੱਥੇ ਜਿੱਥੇ ਕਰੋਪੀ ਆਈ ਆ ਪਾਣੀ ਦੀ ਨਾਲ ਚੱਲੋ। ਤੇ ਆ ਗਏ ਨੇ, ਹੁਣ ਉਹਨਾਂ ਦੇ ਨਾਲ ਜਾਣਾ ਵਾ ਤੇ ਨਾਲੇ ਤੁਹਾਨੂੰ ਤਾਜ਼ਾ ਹਾਲਾਤ ਵਿਖਾਉਂਦੇ ਆ ਵੀ ਪਾਣੀ ਕਿੱਦਾਂ ਚੜ੍ਹਿਆ, ਕਿੱਦਾਂ ਕਹਿਰ ਪਿਆ ਵਾ ਪੂਰਾ ਪਾਣੀ ਦਾ। ਤੇ ਗੋਲਾ ਢੋਲਾ, ਘੋਨੇਵਾਲ, ਇੱਧਰ ਸ਼ ਧਰਮਕੋਟ, ਸ਼ਹਿਜ਼ਾਦਾ, ਜਿੰਨਿਆਂ ਥਾਵਾਂ 'ਚ ਪਾਣੀ ਆ ਸਾਰੇ ਤੁਹਾਨੂੰ ਵਿਖਾਉਂਦੇ ਆ ਨਾਲੇ। ਤੇ ਆ ਜਾਓ ਫਿਰ ਲੰਗਰ ਵੀ ਵਰਤਾਉਂਦੇ ਆ, ਤੂੜੀ ਜਿੱਦਾਂ ਵੀ ਡੰਗਰਾਂ ਨੂੰ ਦੇਣੀ ਪੈਣੀ ਆ ਦਿੱਤੇ ਆ ਉੱਥੇ। ਆ ਜਾਓ ਤੁਹਾਡੇ ਨਾਲ ਨਾਲ ਤੇ ਲਾਈਕ ਸ਼ੇਅਰ ਕਮੈਂਟ ਕਰ ਦਿਓ ਜ਼ਰੂਰ।
ਬੱਤੀਆਂ ਤੋਂ ਬੜਾ ਮਾੜਾ ਹਾਲ, ਪਾਣੀ ਨਹੀਂ ਹੈਗਾ ਤੇ ਬੱਤੀਆਂ ਹੀ ਨਹੀਂ ਆਉਣੀਆਂ।
ਬੱਤੀ ਆਉਣੀ ਨਹੀਂ, ਬੱਤੀ ਨਹੀਂ ਆਉਣੀ ਤੇ ਪਾਣੀ ਕਿੱਥੋਂ ਆਉਣਾ?
ਮੈਂ ਤਾਂ ਮੈਂ ਗਲਤੀ ਹੋ ਗਈ ਬੜੀ ਵੱਡੀ, ਇੱਕ ਜਣਾ ਤੇ ਟਰੈਕਟਰ ਤੇ ਜਨਰੇਟਰ ਲੈ ਆਉਣਾ। ਮੈਨੂੰ ਚੇਤਾ ਨਹੀਂ, ਦਿਮਾਗ 'ਚੋਂ ਨਹੀਂ ਆਇਆ।
ਕਿਹੜੇ ਪਿੰਡ ਦੀ ਸੇਵਾ?
ਢਡਿਆਲਾ ਨੱਤ।
ਕਠਿਆਲਾ ਨੱਤ, ਕਠਿਆਲਾ ਨੱਤ ਤੋਂ ਸੇਵਾ ਆਈ ਆ ਜੀ ਲੰਗਰ ਦੀ ਤੇ ਪਾਣੀ ਦੀ।
ਨੱਤ।
ਸੜਕ ਉਹ ਲੋਕੀ ਤੇ ਹਾਂਜੀ, ਸੜਕ ਪੂਰੀ ਲੁੱਕ ਗਈ ਇੱਧਰ ਨੂੰ।
ਐ ਨੂੰ ਪਾ ਇਹਨੂੰ।
ਉਹਦੇ ਕੋਈ ਝੂਲੇ ਤੇ ਚੜ ਕੇ
ਇਹ ਤੁਹਾਡੀ ਬਹਾਦਰੀ ਆ, ਨਿਕਲ ਆਏ ਜਾਂ ਟਾਈਮ ਨਾਲ।
ਲੈ ਨਿਕਲ ਇੱਥੋਂ ਹੀ ਗਾਚੇ ਤੁਸੀਂ ਨਾ ਨਾ ਟੁੱਟਦੀ, ਅਸੀਂ ਕਿੱਥੇ ਲੱਭਣਾ ਨਾ ਕੋਈ ਡੰਗਰ ਤੇ ਨਾ ਇੱਥੇ ਪਾਣੀ
ਹਾਂ,
ਬਾਕੀ ਬਚਾਅ ਹੋ ਗਿਆ ਜੀ ਉਦਾਂ ਵੈਸੇ ਨਾ, ਉਦਾਂ ਬਚਾਅ ਹੋ ਗਿਆ ਬਾਕੀ।
ਚਾਹੀਦਾ। ਹਾਂਜੀ, ਬਾਕੀ ਬਚਾਅ ਹੋ ਗਿਆ, ਜੀਆਂ ਦਾ ਬਚਾਅ ਹੋ ਗਿਆ।
ਜੀ ਆਂ ਦਾ ਬਚਾਅ ਚਲੋ।
ਮੰਨ ਲਓ ਜਦੋਂ ਉੱਤੋਂ ਦੀ ਟੱਪਣ ਡਿਆ ਪਿਆ ਪਾਣੀ, ਤੁਸੀਂ ਨਿਕਲ ਆਏ ਫਿਰ।
ਨਹੀਂ ਨਹੀਂ ਯਾਰ, ਇੱਥੇ ਜਦੋਂ ਆਏ ਨਾ, ਚੜਿਆ ਉਦੋਂ ਆਹ ਛਪੈਦੇ ਲੱਗੇ ਸੀ ਤੇ ਇਥੋਂ ਧੂਤ ਆ ਗਿਆ, ਡੰਗਰ
ਆਹੋ,
ਉਹ ਲੰਗਰ ਵੀ ਲੈ ਆਇਆ, ਕੋਈ ਗੱਲ ਨਹੀਂ, ਲੰਗਰ ਵੀ ਪ੍ਰਸ਼ਾਦਾ ਵੀ ਲੈ ਲਓ।
ਹਾਲਾ ਮਗਰ ਪਾ ਗਿਆ, ਡੰਗਰ ਕਦੀ ਇੱਥੇ ਆਏ ਨਹੀਂ।
ਆ ਗਈ ਟਰਾਲੀ ਸਾਡੀ, ਉੱਥੇ ਮੇਰਾ ਵੀਰ ਕਰਾਈ, ਉਹ ਡੰਗਰ ਥੋੜੇ ਪਰਾਂ ਕਰ ਲਈ, ਉਹ ਟਰਾਲੀ ਨਿਕਲ ਜੂਗੀ।
ਫਿਰ ਠੀਕ ਹੈ, ਠੀਕ ਹੈ।
ਚਾਹ ਚਾਹ ਦੇ ਬੜੇ ਬੰਦੇ, ਚਾਹ ਰਹਿਣ ਦੋ।
ਚਾਹ ਰਹਿਣ ਤੋਂ ਕੋਈ ਨਹੀਂ।
ਉਹ ਡੰਗਰਾ ਢਾ ਗਿਆ ਜਾ। ਆਹ ਕਰ ਲਾ, ਕਰ ਲਾ ਸੇਵਾ। ਆਏ ਓਏ ਇੱਥੇ ਬੈਠੇ ਵਿਚਾਰੇ, ਇਹਨਾਂ ਨੂੰ ਦੇਣਾ ਵਾ, ਮੁੜ ਕੇ ਉਹ ਘੋਨੇ ਵਾਲ ਪਿੰਡ ਆ, ਉੱਥੇ ਜਾਣਾ।
ਫੜਾ ਦੇ ਇਹਨਾਂ ਨੂੰ, ਜੇ ਅੱਧੀ ਇਹਨਾਂ ਘੱਟ ਅੱਧੀ ਟਰਾਲੀ ਲਾ ਲਓ।
ਨਾਲੇ ਜਿੱਥੇ ਜ਼ਰੂਰਤ ਦੇਣਾ ਨਹੀਂ
ਸਭ ਕਮਾ ਨਿਕਲ ਜੂਗਾ ਇੱਥੋਂ।
ਹਾਂਜੀ, ਉਹ ਗਲਤੀ ਹੋ ਗਈ, ਦੂਜਾ ਟਰੈਕਟਰ ਤੇ ਜਨਰੇਟਰ ਲਿਆਉਣਾ ਸੀ, ਬੜਾ ਔਖੇ ਹੋਏ ਨੇ ਸਾਰੇ।
ਤੇ ਇੱਧਰ ਨਿਕ ਨਹੀਂ ਜਾਓਗੇ।
ਹੁਣ ਮੈਂ ਹੁਣ
ਲੰਗਰ ਇਹਨਾਂ ਨੂੰ ਦੇ ਲੈਂਦੀ ਨਾ ਪਹਿਲਾਂ ਇੱਥੇ।
ਚੱਲ ਇੱਥੋਂ ਮੁੜ ਜਾਣੀ ਟਰਾਲੀ ਆ, ਬੜੀ ਜਗ੍ਹਾ ਵਾ, ਬੜੀ ਜਗ੍ਹਾ ਇੱਥੋਂ ਮੁੜ ਜਾਣੀ ਆ। ਬੜੀ ਜਗ੍ਹਾ, ਟਰਾਲੀਆਂ ਮੁੜ ਜਾਣੀਆਂ ਇੱਥੋਂ।
ਪਾਣੀ ਫੜ, ਦੋ ਗਲਾਸੀਆਂ ਯਾਰ ਪਾਣੀ ਦੀ।
ਉੱਥੇ ਫਿਰ ਪੂਰਾ ਵਰਤਾ ਕੇ ਆਏ ਲੰਗਰ, ਉੱਥੇ ਪੂਰਾ ਵਰਤਾ ਕੇ ਆਏ ਲੰਗਰ।
ਅੱਛਾ, ਉੱਥੇ ਕਿੱਥੇ ਵਰਤਾਇਆ ਭਲਾ?
ਮਾਤਾ ਨੂੰ ਸਾਰਿਆਂ ਨੂੰ ਲੰਗਰ ਲੰਗਰ ਉੱਥੇ ਵੰਡ ਆਏ ਸਾਰਾ, ਤਾਂ ਹੀ ਰੁਕੇ ਸੀ।
ਅੱਛਾ, ਉੱਥੇ ਆਪਣੇ ਘਰ ਉਹ ਮਾਤਾ ਨੇ ਲਵਾ ਲਿਆ ਹੋਣਾ ਉੱਥੇ ਉਹਨੇ, ਤੂੰ ਤਿੰਨਾਂ ਘਰਾਂ ਨੇ ਡੋਲੂਆਂ 'ਚ ਪਾ ਲਿਆ।
ਹਾਂਜੀ,
ਉਹ ਭੈਣ ਚੋ ਟੱਬਰ ਨੇ ਡੋਲੂਆਂ 'ਚ ਪਵਾ ਲਿਆ ਈ ਉਹ ਆਪਣੇ ਨੇ।
ਆਹੋ,
ਇਹ ਮੈਂ ਕੱਟ ਦੇਣੀ ਆ।
ਹੈਗਾ ਪਾਣੀ? ਹੈਗਾ ਕਹਿੰਦੇ ਪਾਣੀ। ਤੇ ਬੱਤੀ ਆਉਂਦੀ ਆ?
ਨਾ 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 ਨਾ, ਬੱਤੀ ਨਹੀਂ ਆਉਣ ਡਈ।
ਹਾਂ, ਆਸ਼ਾ ਜਨਰੇਟਰ ਹੈਗਾ। ਤੇ ਗੱਲ ਸੁਣ, ਇੱਕ ਜਣੇ ਨੂੰ ਬਿਠਾਈਏ ਨਾਲ ਇਹਨਾਂ ਜੋਵੇਂ ਇਸ ਟਰੈਕਟਰ ਤੇ ਤੇ ਆ ਤੋਰੀਏ।
ਹਾਂਜੀ, ਆਹੋ ਤੁਸੀਂ ਲੈ ਗਏ।
ਇੱਕ ਜਣਾ ਬਹੁਤ ਯਾਰ ਟਾਈਮ ਟਾਈਮ ਨੂੰ ਭੰਨਣਾ। ਹੁਣ ਨਹੀਂ ਕੋਈ ਗੱਲ।
ਤੂੜੀ ਨਾ, ਤੂੜੀ ਕੱਲ ਵੀ ਲਿਆਉਣੀ ਆ ਨਾ।
ਹਾਂ ਠੀਕ ਆ, ਠੀਕ ਆ, ਮੇਰਾ
ਹਾਂ, ਕੋਈ ਨਹੀਂ, ਮਿਲ ਜੇਗੀ। ਮੈਂ ਕੱਲ ਹੋਏਗੀ, ਆਏਗੀ।
ਆ ਬੜੀ ਆ ਜਾ, ਖਾ ਲਾ ਰੋਟੀ
ਆਪਣਾ ਪਿੰਡ ਥੀਏਟਰ ਕੇ ਆ, ਕੋਈ ਗੱਲ ਨਹੀਂ, ਮਿਲ ਜੇਗੀ ਤੂੜੀ।
ਚਲ ਠੀਕ ਆ ਵਾ, ਠੀਕ ਆ।
ਹਾਂ, ਖਿੱਚ ਲੈ, ਖਿੱਚ ਲੈ ਜਿੰਨੀ ਖਿੱਚੀ ਜਾਂਦੀ ਹੋਰ ਆ। ਮਹਾਰਾਜ ਹੁਣ ਪਿੰਡ ਜਾਣਾ ਘੋਨੇ ਵਾਲਾ, ਤੇ ਘੋਨੇ ਵਾਲਾ ਚੱਲ ਗਏ ਤੇ ਫਿਰ ਉੱਥੇ ਕਰਦੇ ਗੱਲਬਾਤ।
ਲੋ ਰੋਟੀਆਂ ਫੜ ਲੈ, ਨਹੀਂ ਤੇ ਹੋਰ ਤਾਂ ਆਹ ਫੜ ਦਾਲ।
ਲੰਗਰ ਮੈਂ ਇੱਕੋ ਲੈਣੀ ਬਸ। ਆਵਾਜ਼ ਘੱਟ ਕਰੀ। ਆ ਧਰਮਕੋਟ ਦਾ ਮਾੜਾ ਹਾਲ ਆ ਓਏ, ਬਹੁਤ ਮਾੜਾ ਹਾਲ ਆ ਓਏ।
ਇੱਧਰ
ਟਰਾਲੀ ਪੁਰਾਣੀ ਆ।
ਰੱਤੜ ਛੱਤਰ, ਉਹ ਟਰਾਲੀਆਂ ਬੜੀਆਂ ਨੇ ਉੱਥੇ। ਉਹ ਰੱਤੜ ਛੱਤਰ ਲੋੜ ਹੈਗੀ ਆ, ਲੋੜ ਆ ਉੱਥੇ ਤੂੜੀ ਤਾੜੀ ਦੀ, ਤੂੜੀ ਤਾੜੀ ਦੀ ਲੋੜ ਆ ਛੱਤਣੀ।
ਇੱਕ ਬੰਨੇ ਪਤਾ ਯਾਰ ਪਤਾ ਚੱਲ ਉਹਦਾ ਨਹੀਂ ਪਤਾ ਵਾ।
ਹੋਰ ਕਿੱਦਾਂ ਪਾਣੀ ਪੂਣੀ ਦਾ?
ਝੋਨੇ ਵਾਲੇ ਝੋਨਾ ਦੋ ਤਿੰਨ ਦੋ ਕਿਲੋਮੀਟਰ ਹੁੰਦੀ ਆ ਤੇ ਦੋ ਕਿਲੋਮੀਟਰ ਝੋਨੇ ਵਾਲਾ।
ਉੱਥੇ ਜਾਣਾ, ਉੱਥੇ ਚੱਲ
ਉੱਧਰ ਰੋਡ
ਚੱਲ ਯਾਰ, ਉੱਥੇ ਲਾਉਨੇ ਆ।
ਉੱਧਰ ਪਾਣੀ ਵੱਧ ਆ, ਉੱਧਰ ਪਾਣੀ ਵੱਧ ਆ, ਉੱਥੇ ਚੱਲੀਏ ਝੋਨੇ ਵਾਲੇ ਜਾਮ, ਝੋਨੇ ਵਾਲੇ ਜਾਮ ਦਾ
ਚਲੋ ਚਲੋ। ਆ ਲੋਕ ਦਾ पीछे है खाने वाला, खाना खाना।
ਆਹ ਸਵਿਮਿੰਗ ਪੂਲ ਬਣਾਇਆ, ਉਹ ਤਾਰਾਂ ਦੇ ਲਾਉਂਦਾ।
ਓਵੇ ਬੜਾ ਮਾੜਾ ਹਾਲ ਆ ਇੱਧਰ ਤੇ।
ਕੋਈ ਨਹੀਂ ਆਇਆ ਇੱਧਰ ਨੂੰ।
ਮੈਂ ਨਹੀਂ ਆਇਆ ਇੱਧਰ ਆ, ਤਾਂ ਹੀ ਆਂਦੇ ਵੀ ਇੱਧਰੋਂ ਦੀ ਗੱਡੀ ਨਹੀਂ ਲੰਘਣੀ।
ਗੱਡੀ ਕਿੱਥੋਂ ਇੱਥੋਂ ਲੰਘਣੀ ਆ? ਇੱਥੇ ਬਹਿ ਜਾਓ,
ਮਾਰਾ ਨਿਸ਼ਾਨੀ ਲੱਗੀ ਆ ਓਏ।
ਬਹਿ ਜਾਓ, ਐਵੇਂ ਲਾਰਾ ਵੱਜੂਗਾ।
ਬੱਲੇ ਬੱਲੇ, ਇਹਦਾ ਮਤਲਬ ਧਰਮਕੋਟ ਬਹੁਤ ਨੀਵਾਂ ਵਾ।
ਆਹ ਲੈਵਲ ਤੇ ਕਿਹੜਾ ਉਹਦਾ ਪਾਣੀ ਦਾ ਨਿਕਲਿਆ ਹੀ ਆ। ਆਹ ਨੀਵਾਂ ਪਿੰਡ।
ਮਾਰਾ ਤੂੜੀ ਦੀ ਲੋੜ ਨਹੀਂ ਗਾ ਇਹਨੂੰ, ਤੂੜੀ ਦੀ। ਬਹੁਤ ਜ਼ਿਆਦਾ ਪਾਣੀ ਆ। ਆ ਵੇ
ਕਰਿਓ
ਮਾਰਾ, ਸੇਵਾ ਕਰਨ ਚ ਪੰਜਾਬੀ ਅੱਗੇ।
ਕਰੋ ਵੀਰ ਜੀ ਅੱਗੇ।
ਉਹ ਮਾਰਾ ਰਾਹ ਦਿਓ ਮਾੜਾ ਜਿਹਾ।
ਸਟਾਰਟ ਨਹੀਂ ਆਇਆ।
ਬੱਲੇ ਬੱਲੇ,
ਉਹ ਫਿਰ ਪਤਾ ਨਹੀਂ ਉਹ ਪਾਣੀ ਨੂੰ ਪਤਾ ਨਹੀਂ
<laughs>
ਆਹ ਵੇਖ ਲਓ ਸਭ
ਇੱਧਰ ਵੇਖੋ ਭਾਜੀ, ਉਹ ਪਾਣੀ ਕਿੱਦਾਂ ਜਾਂਦਾ।
ਹਾਂ, ਵੇਖ ਲਓ, ਸਭ ਡੁੱਬੇ ਆ। ਤੁਹਾਡਾ ਬਚ ਗਿਆ, ਮੈਂ ਨਾ ਪਿੰਡ ਗੁਰੂਆ ਤੁਹਾਡਾ ਪਰਮਾਤਮਾ ਦੀ ਬੜੀ ਕਿਰਪਾ, ਬਚ ਗਿਆ।
ਓਏ ਆ ਟੁੱਟਣ ਨਾਲ ਆ, ਟੁੱਟਣ ਨਾਲ, ਉਹ ਟੁੱਟਣ ਨਾਲ।
ਤੁਹਾਨੂੰ ਬੰਨ ਬਚਾ ਗਿਆ, ਉਹ ਟੁੱਟਣਾ ਨਹੀਂ।
ਓਏ ਮੜਾ ਯਾਰ ਰਾਤ ਵਈ ਯਾਰ।
ਰਾਹ ਦੇ ਦਿਓ ਵੀਰ ਜੀ, ਰਾਹ ਦੇ ਦਿਓ।
ਸਿੱਧਾ ਸਿੱਧਾ
ਧੰਨਵਾਦ, ਧੰਨਵਾਦ।
ਸਿੱਧਾ ਜਾਣਾ। ਓਏ ਇੱਧਰ ਨਹੀਂ ਆ, ਇੱਧਰ ਰਾਹ ਨਹੀਂ, ਗਾੜੀ ਬੰਦ ਆ। ਓਏ ਰਾਹ ਪਿੰਡ ਦਾ ਐ ਨੂੰ ਹੋ ਜਾਂਦਾ ਵਾ। ਓਏ ਪਿੰਡ 'ਚ ਟਰਾਲੀਆਂ ਵੜੀਆਂ ਨੇ ਅੱਗੇ।
ਪਿੰਡ 'ਚ ਟਰਾਲੀਆਂ ਬੜੀਆਂ ਵਾ। ਇਹਦਾ ਪਤਾ ਨਹੀਂ ਮੈਂ ਖਿਲਾਰ ਕੇ
ਐਵੇਂ ਦਿਮਾਗ ਖਰਾਬ ਨਾ ਗੱਲ ਨਾ ਕੋਈ ਬਾਤ।
ਨਾ ਆਉਂਦਾ। ਐ ਨੂੰ ਛੱਡ ਦੋ, ਇੱਧਰ ਜਾਣ ਦੋ ਵੀਰ ਜੀ। ਪਹਿਲਾਂ ਲੋਕਾਂ ਨੂੰ ਆਹ ਪਤਾ ਨਹੀਂ ਕੀ ਕਰਨ ਡਿਆ ਵੀਰ, ਜਾਂ ਮੋੜ ਲੈ ਜਾਂ ਕੱਢ ਲੈ, ਐਵੇਂ ਖਿਲਾਰ ਕੇ ਬਹਿ ਜਾਣਾ।
ਮਾਰਾਂ ਇਹਦੇ ਲਾ ਮਗਰ।
ਆਹ ਲਈਏ ਇੱਕ ਰੰਗ ਆ ਗਿਆ।
ਇਹ ਪਾਰੋਂ ਲੈ ਕੇ ਆਈ
ਆਹ ਹੀ
ਆ। ਵੇਰ ਵੇਖੀ ਯਾਰ
ਆ ਨਾ ਗਾਂਹ ਜਾਂਦੇ, ਨਾ ਇੱਥੇ ਰੋਕ ਲੈਂਦੇ।
ਲੜਸੋ। ਵਾਕਿਆ ਯਾਰ ਇੱਧਰ ਬਹੁਤ ਮਾੜਾ ਹਾਲ ਹੈ ਲੋਕਾਂ ਦਾ।
ਉੱਧਰ ਵੀ ਏਦਾਂ ਵਾ, ਜਾਂਦੀ ਜਾਂਦੀ ਆਏ ਅਸੀਂ।
ਆਇਆ
ਤੇਰਾ ਬਜਿਆ ਅੱਜ, ਤੇਰਾ ਆਹ ਜ਼ਿਆਦਾ ਹਨਾ।
ਆਪਣਾ ਇਲਾਕਾ ਬਚ ਗਿਆ ਜਿਹੜੇ, ਇੱਧਰ ਬਹੁਤ ਮੰਦਾ ਹਾਲ ਹੋਇਆ ਭਰਾ।
ਬਹੁਤ ਮਾੜੇ ਹੋ ਗਿਆ।
ਆਪਣਾ ਇਲਾਕਾ ਬੰਨ ਟੁੱਟਣ ਦਾ ਬਚ ਗਿਆ ਧਰਮਕੋਟ ਵਾਲਾ, ਜਿੱਧਰੋਂ ਆਏ ਨੀ ਤੂੜੀ ਲਾ ਕੇ।
ਆ ਉਹ ਬੰਨ ਨਹੀਂ ਟੁੱਟਾ ਤਾਂ ਟੁੱਟ ਗਿਆ, ਬਚ ਗਿਆ ਉਹਦਾ।
ਆ ਬਾਬੇ ਫਿਰਦੇ ਡੇਰੇ ਵਾਲੇ ਆ। ਇੱਧਰ ਵੇਖੋ ਫਸਲਾਂ ਹੋ ਗਈਆਂ ਤਬਾਹ।
ਬੱਲੇ ਬੱਲੇ, ਬੜਾ ਮਾੜਾ ਹਾਲ ਆ, ਬਹੁਤ ਪਾਣੀ ਜ਼ਿਆਦਾ ਇੱਧਰ। ਬੱਲੇ ਬੱਲੇ, ਆ ਕਿੱਥੇ ਤੇਰਾ ਪਿੰਡਿਆ? ਉਹ ਬੰਦ ਹੋ ਚੱਲਿਆ ਜੀ। ਆ ਬਹੁਤ ਮਾੜਾ ਹਾਲ ਆ ਯਾਰ, ਆਵੇ
ਮਾੜੇ ਆ।
ਉਹਨਾਂ ਦੇ ਪਿਆ ਧਿਆਨ ਨਾਲ। ਜੱਸ ਕਿੱਧਰੋਂ ਦੀ ਆ ਗਿਆ? ਜੱਸ ਇੱਧਰੋਂ ਦੀ ਆਇਆ ਹੋਣਾ ਥਾਰ ਤੇ।
ਕੌਣ
ਜੱਸ ਜੱਸ ਆਇਆ, ਮੈਨੂੰ ਆਂਦਾ ਇੱਧਰੋਂ ਦੀ ਇੱਧਰੋਂ ਦੀ ਗੱਡੀ ਨਹੀਂ ਨਾ ਲੰਘਣੀ, ਥਾਰ ਲੰਘ ਜਾਣੀ ਆ।
ਆਹ ਜ਼ਿਆਦੇ ਮਾੜੇ ਹਾਲਾਤ ਆ ਨਾ।
ਗੱਡੀ ਲੰਘਣੀ ਨਹੀਂ ਇਹਦੇ ਭਾਵੇਂ ਨਿੱਕੀ।
ਨਾ ਇਹ ਨਾ।
ਇੱਧਰ ਬਹੁਤ ਜ਼ਿਆਦਾ ਪਾਣੀ ਆ। ਲਾ ਲਾ ਮੇਰਾ ਵੀਰ, ਵਿੱਚ ਹੀ ਤੰਗਲ ਜਾ, ਇੱਥੇ ਲਾ ਲਾ ਢੇਰ। ਆ ਪਿੰਡ ਝੰਗੀ।
ਇੱਥੇ ਵਿਚਾਰ ਹੈ ਡੇਰੇ ਅਸੀਂ ਮਾਲ ਇਸ ਪਿੰਡ ਲਿਆਂਦਾ, ਡੇਰਾ ਸਾਡਾ ਤੇ ਕੋਈ ਹਜੇ ਵੀ ਕੋਈ ਨਹੀਂ ਲੱਗਾ।
ਅੱਛਾ
ਉਹ ਤੁਸੀਂ ਦਰਿਆ ਲਿਆ ਨਾ, ਅਸੀਂ ਤੇ ਪਰਸੋਂ ਮਨੇਰੇ ਡੰਗਰ ਕੱਢ ਲਿਆਂਦੇ।
ਅੱਛਾ, ਤੇ ਉਹ ਘੋਨੇ ਢੋਲੇ ਗੋਲੇ ਕਿੰਨਾ ਕੁ ਪਾਣੀ ਘੋਨੇ ਵਾਲਾ?
ਉੱਥੇ ਆਪਣੇ ਡੇਰੇ ਕੋਲ ਦੇ ਲੱਗੇ ਆ।
ਸਾਡੇ ਡੇਰੇ ਨਾਲ ਰਾਹ ਟੁੱਟ ਗਿਆ ਨਾ,
ਤੇ ਕਿੰਨਾ ਕੁ ਪਾਣੀ ਉੱਥੇ
ਤਰ ਕੇ ਆਏ ਨੇ ਕੰਮ। ਇੱਥੇ ਲਾ ਲਓ ਵੀਰ ਜੀ, ਮੁੜ ਕੇ ਲੈ ਜਿਓ।
ਰਾਹ ਟੁੱਟ ਗਿਆ ਢੋਲੇ ਦਾ। ਜਿਹੜਾ ਕੋਈ ਰੰਪੇ ਉਹ ਰੰਪ ਜਿਹੜਾ ਨਾ ਉਹ ਤੋਂ ਟੁੱਟ ਗਿਆ।
ਜਿਹੜਾ ਚਾਰ ਸਵੇਰੇ ਰਾਹ ਟੁੱਟ ਗਿਆ ਸੀ ਉਹ?
ਉੱਥੇ ਮੈਂ ਡੂਢ ਡੂਢ ਕਰੋੜ ਦੀ ਕੋਠੀ ਮੁੰਡੇ ਜਿਹੜੇ
ਕਿਹੜੇ ਬੰਨੇ ਆ ਉਹ ਘਰ ਦੀ ਕੋਠੀ?
ਇੱਥੇ ਜਾਂਦੇ।
ਅੱਛਾ, ਰੋਡ ਦੇ ਉੱਤੇ ਹੀ ਆ।
ਜਾਂਦੇ ਸੱਜੇ ਹੱਥ ਜਿਹੜੀ ਦੋ ਮੰਜ਼ਲੀ।
ਜਦ ਚੜਾਈ ਚੜੀ ਆ ਹੱਥ।
ਉਹਦੇ ਪੈਂਦੇ ਪੈਂਦੇ ਕੋਠੀ ਆਉਂਦੀ ਆ,
ਪੈਂਦੇ ਹੀ
ਅੱਛਾ ਅੱਛਾ, ਪੈਂਦਾ ਰੋਡ ਤੇ ਚੜ੍ਹਦੇ ਹੀ।
ਉੱਥੋਂ ਦਰਿਆ ਟੁੱਟਾ, ਸਾਹਮਣੇ ਟੁੱਟੀ ਸੀ। ਉਹਨਾਂ ਨੇ ਸਾਰੇ ਪੈਸੇ ਵੀ, ਸਮਾਨ ਵੀ,
ਉਹਨਾਂ ਦੇ ਘਰ ਦੇ ਸਾਹਮਣੇ ਟੁੱਟੀ ਆ।
ਅੱਛਾ
ਪੈਟਰੋਲ ਵੀ ਅੰਦਰ, ਸਭ ਕੁਝ ਅੰਦਰ, ਨਿਆਣੇ ਭੱਜ ਕੇ ਲੈ ਗਏ ਮਗਰ
ਅੱਛਾ, ਰਾਤ ਹੀ ਨਿਕਲਿਆ ਤੇ ਫਿਰ ਤੁਸੀਂ ਤੇ ਚੜਿਆ ਹੋਣਾ ਵਿਚਾਰਾ।
ਹਨੇਰੇ।
ਆਹ ਲਾਗੇ ਹੀ ਆ।
ਭਰਾਵਾ ਵੇ ਕੋਨ ਵਾਲਾ, ਅਸੀਂ ਡੇਰਿਆਂ ਤੋਂ ਆਏ, ਸਾਡੇ ਡੇਰੇ ਡੁੱਬੇ ਨੇ ਉੱਥੇ।
ਉੱਥੇ ਹੀ ਭੈਣ ਜੀ ਲੋੜ ਆ।
ਤੇ ਮਤਲਬ ਨਹੀਂ ਆ, ਸਾਨੂੰ ਕੱਢ ਲਿਆਏ ਤੇ ਘਰ ਸਾਡਾ ਡੁੱਬਿਆ, ਸਮਾਨ ਸਮੂਨ ਵਿੱਚ ਹੀ ਆ। ਵੀ ਇਹਨਾਂ ਵੀ ਆਪ ਆ ਗਏ ਨਿਕਲ ਕੇ ਹੈ।
ਉਹਦਾ ਸਮਾਨ ਵੀ ਨਹੀਂ ਕੱਢਿਆ।
ਲੋੜ ਹੈ ਪ੍ਰਸ਼ਾਦਾ ਪਾਣੀ ਦੀ ਲੋਕਾਂ ਨੂੰ।
ਉਧਰ ਮਤਲਬ ਬੜੀ ਟਰਾਲੀ ਜਾਣ ਡਈ ਕੋਨ ਤੇ ਬਹੁਤ ਜਾਣ ਡਈ ਆ ਨਾ ਟਰਾਲੀ।
ਠੀਕ ਜੀ,
ਤੇ ਇੱਧਰ ਸਾਡੀ ਪੈਲੀ ਬੰਨੇ ਸਭ ਬਚਿਆ ਤੇ ਕੱਖ ਨਹੀਂ ਇਹਨਾਂ ਵੀ ਆਪ ਬਚ ਗਏ ਆ। ਚਲੋ ਕੋਈ ਜੀ ਬਚ ਚਲੋ ਇਹਨਾਂ ਆਪੇ ਹੀ ਚਲੋ ਜੋ ਮਾਲਕ ਦੇ ਕਰਮਾਂ 'ਚ ਲੈ ਜਾਓ ਤੁਸੀਂ।
ਚਲੋ ਕੋਈ ਨਹੀਂ, ਹਾਂਜੀ, ਆਪਣੀ ਜਾਨ ਵੱਧ ਗਈ ਹੈ।
ਆਹੋ, ਮਿਲਦਾ ਜਾਣਾ ਚਲੋ ਜੋ ਵਾਹਿਗੁਰੂ।
ਉਹ ਪਾਣੀ ਪੂਣੀ ਚਾਹੀਦਾ ਤੇ ਲੈ ਆਵੋ ਟਰਾਲੀ ਆਪੇ। ਪਾਣੀ ਪਾਣੀ ਚਾਹੀਦਾ ਤੇ ਲੈ ਆਵੋ।
ਪਾਣੀ ਪੂਣੀ ਚਾਹੀਦਾ, ਕੋਈ ਚੀਜ਼ ਦੀ ਲੋੜ ਹੈ?
ਲੈ ਆ ਪਾਣੀ ਦਾ ਉਹ ਗਲਾਸ ਗੁੱਡੀ ਜਾਣ ਡਈ ਹੁਣ।
ਅੱਛਾ
ਇਹਨਾਂ ਵੇਖਣ ਗਏ ਆ ਦੂਰੋਂ ਪਾਣੀ ਜਿੱਥੋਂ ਤੱਕ ਰੱਬ ਜਾਇਆ ਗਿਆ ਨਾ ਆਪਣੇ
ਨਹੀਂ, ਪ੍ਰਸ਼ਾਦਾ ਪਾਣੀ।
ਬਾਪੂ ਜੀ, ਘੋਨੇਵਾਲ ਦਾ ਰੋਡ ਯਾਰ ਪਿੰਡ ਚੜ੍ਹਦਿਆਂ ਹੀ ਐਸ ਹੱਥ ਜਿਹੜੀ ਕੋਠੀ ਹੈ ਨਾ।
ਡੇਰੇ ਤੇ ਮਤਲਬ ਕੋਈ ਸਮਾਨ ਨਹੀਂ ਬਣਨਾ, ਕੋਠੇ ਸਾਡੇ
ਚੜ੍ਹਦੇ ਸੱਜਿਆ।
ਉਰਲੇ ਬੰਨੇ ਪ- ਪਹਿਲਾਂ ਹੀ।
ਪਹਿਲੇ
ਏਦਾਂ ਛੱਡੇ ਸਮਾਨ।
ਅੱਗੇ ਛਪੈਦੇ ਡੇ ਪਏ ਆ। ਕੋਈ ਰੋਟੀ ਨਹੀਂ ਕੋਈ
ਲੋਕਾਂ ਨੂੰ ਪਤਾ ਲੱਗਾ ਜੀ ਏਜੰਟ ਬਚਾ ਲਈ ਲੋਕਾਂ ਨੇ।
ਨਹੀਂ ਨਹੀਂ ਮੇਰੇ
ਉਦੋਂ ਨੁਕਸਾਨ ਜ਼ਿਆਦਾ ਹੈ ਪਰ ਪਾਣੀ ਨਹੀਂ ਇੰਨਾ।
ਹਾਂ,
ਹੁਣ ਪਾਣੀ ਜ਼ਿਆਦਾ ਵਾ ਤੇ ਲੋਕਾਂ ਬਚਾਅ ਕਰ ਲਿਆ।
ਉਹ ਪਹਿਲਾਂ ਚ ਕੰਨੇ ਆ।
ਜੀ ਏਜੰਟ ਬਚਾ ਲਈ ਆ, ਡੰਗਰ ਬੱਚਾ ਬਚਾ ਲਿਆ, ਬਾਕੀ ਫਸਲਾਂ ਤੇ
ਜਿਹਨੇ ਕੋਈ ਅਣਗਹਿਲੀ ਕੀਤੀ ਉਹ ਲੱਖਾਂ ਸਭ ਗੋਭੀਆਂ ਗਾਭੀਆਂ ਬੜੀਆਂ ਸਾਡੀਆਂ।
ਫਸਲਾਂ ਤੇ ਗਈਆਂ, ਖਤਮ ਹੋ ਗਈਆਂ।
ਅਸੀਂ ਅਸੀਂ
ਗੋਭੀ ਬੜੀ ਉਹਦੇ ਬਹੁਤ।
ਬੜਾ ਨੁਕਸਾਨ ਬੜਾ ਬੜਾ ਨੁਕਸਾਨ ਹੋਇਆ ਜੀ।
ਆਪ ਗੋਭੀ ਲਾਈ ਸੱਤਰ ਕਿੱਲੇ।
ਫਿਰ ਇਹ ਪੈਲੀ ਦਾ ਤੇ ਰਹਿ ਕੁਝ ਨਹੀਂ, ਜਿਹੜੀ ਫਸਲ ਹੈ ਸਭ ਤਬਾਹ ਵਾ, ਕੋਈ ਫਸਲ ਨਹੀਂ ਬਚਣੀ, ਕਮਾਦਾਂ ਤੱਕ ਨਹੀਂ ਬਚਣਾ ਮੇਰੇ ਹਿਸਾਬ ਨਾਲ।
ਦਸ ਹਜ਼ਾਰ ਰੁਪਇਆ ਗੋਡੀ ਦਾ ਬਣਦਾ, ਸੱਤਰ ਰੁਪਏ ਘੰਟਾ ਗੋਭੀ ਦਾ ਕੀਤਾ ਹਰਕਾ, ਸੱਤਰ ਰੁਪਏ ਘੰਟਾ ਦਿੱਤਾ।
ਸਾਡੇ ਹੁਣ ਬੰਦਾ ਇੱਕ ਉਹਨੂੰ ਤੇਰਾਂ ਲੱਖ ਰੁਪਇਆ ਗੋਭੀ ਦਾ ਲੱਗਾ,
ਸੱਤ ਰੁਪਏ।
ਸੱਤਰ
ਓਏ ਹੋਏ।
ਤੇਰਾਂ ਲੱਖ ਰੁਪਇਆ ਗੋਭੀ ਦਾ ਖਰਚਾ ਲੱਗਾ ਇਹਦਾ, ਉਹ ਮਤਲਬ ਖਤਮ ਹੋ ਗਿਆ।
ਦਸ ਹਜ਼ਾਰ ਰੁਪਇਆ ਦਿਹਾੜੀ ਦੀ ਗੋਡੀ ਗੋਡੀ ਚੱਲਦੀ ਹੈ।
ਹਾਂਜੀ, ਲੱਗ ਜਾਂਦੀ ਆ, ਸਾਡੇ ਪਿੰਡ ਬੜੀ ਲੱਗਦੀ ਗੋਭੀ ਥੀਏਟਰ ਕੇ।
ਬੜਾ ਖਰਚਾ ਤੇ ਹੁਣ ਫੁੱਲ ਬਣੇ ਆ।
ਹੂੰ।
ਬੱਤੀ ਆਉਂਦੀ ਨਹੀਂ ਬਿਲਕੁਲ।
ਨਹੀਂ ਜੀ, ਬੱਤੀ ਖਤਮ ਹੋ ਗਈ।
ਆਹੀ ਤੇ ਪਾਣੀ ਥੋੜਾ ਤੇ ਡੰਗਰ ਬਚਾਇਆ ਮਾਰੇ ਫਿਰ ਤਲਵੰਡੀਆਂ ਤਲਵੰਡੀਆਂ ਜਾ ਕੇ ਤੇਲ ਲਿਆਂਦਾ।
ਸਾਨੂੰ ਬਹੁਤੀ ਡੀਜ਼ਲ ਦੀ ਮੁਸ਼ਕਲ ਹੁੰਦੀ ਸੀ ਕਿ ਡੀਜ਼ਲ ਨਹੀਂ ਹੈਗਾ। ਹੁਣ ਜਾ ਕੇ ਤਲਵੰਡੀੋਂ ਜਾ ਕੇ ਟਰੈਕਟਰ 'ਤੇ ਤੇਲ ਪਾ ਕੇ ਲਿਆਏ ਆ। ਜਨਰੇਟਰ ਮਤਲਬ ਜਨਰੇਟਰ ਨਹੀਂ ਚੱਲਣ ਡਿਆ।
ਚਲੀਏ ਫਿਰ ਗਾਂਹ।
ਤਲਵੰਡੀ ਤੋਂ ਕਿੰਨਾ ਹੈ?
ਤਲਵੰਡੀ ਇੱਥੋਂ
ਅੱਧੀ ਹੋ ਗਈ ਟਰਾਲੀ ਕਿ ਨਹੀਂ? ਹਾਂ, ਪੈਰਾਂ 'ਚ ਹੱਥ ਨਹੀਂ ਆ, ਸਿੱਧੀ ਸਿੱਧੀ ਕੱਢ ਲਾ ਥਾਂ ਨੂੰ। ਹਾਂ, ਸਿੱਧੀ ਸਿੱਧੀ ਲਾ ਲਾ।
ਸਾਡੇ ਪੰਪ ਵੀ ਨਹੀਂ ਚੱਲਣ ਡੇ ਲਾਗੇ, ਪੰਪ ਖਰਾਬ ਹੋ ਗਏ।
ਹਾਂ, ਝੰਗੀ ਪਿੰਡ ਤੇ ਸੇਵਾ ਹੋ ਗਈ ਜੇ, ਤੇ ਹੁਣ ਜਾਣਾ ਆਪਾਂ ਢੋਲੇ ਗੋਲੇ ਭੋਨੇ ਵਾਲਾ। ਭੋਨੇ ਵਾਲ ਦੀ ਸੇਵਾ ਕਰਕੇ ਪੂਰੀ ਤੇ ਫਿਰ ਚਲੋ ਘਰੋਂ ਘਰੀ ਲੰਗਰ ਚੱਲਣ ਡਿਆ ਦੂਜੀ ਟਰਾਲੀ ਦਾ। ਉਹ ਤੂੜੀ ਤੇ ਲੱਥ ਗਈ ਆ, ਤੂੜੀ ਲੱਥ ਗਈ ਜੇ, ਤੇ ਦੂਜੀ ਟਰਾਲੀ ਲੰਗਰ ਲੱਗਣ ਡਿਆ, ਲਾਤਾ ਲੰਗਰ ਆ ਦੂਜੀ ਟਰਾਲੀ ਦਾ। ਦੂਜੀ ਟਰਾਲੀ ਨੇ ਲਾਤਾ ਲੰਗਰ ਵੇਖੋ ਪੂਰਾ। ਪਾਣੀ ਦਿਓ, ਪਾਣੀ ਗਲਾਸੀ ਪਾਣੀ ਦਿਓ।
ਸਾੜ ਦੇ ਲਾਲਾ ਆ ਜੇ।
ਲੈ ਲਓ, ਲੈ ਲਓ।
ਮਾਰਾ ਬੜੀ ਦੁਨੀਆ ਲੰਗਰ ਚ ਨਿਕਲ ਆਈ ਆ ਵੀ। ਮੰਨ ਗਏ ਆ ਪੰਜਾਬੀਆਂ ਨੂੰ। ਅੱਤ ਕਰੀ ਜਾਂਦੀ ਦੁਨੀਆ ਵੀ ਅੱਤ। ਇਸੇ ਕਰਕੇ ਤਾਂ ਲੋਕ ਦੁਖੀ ਨੇ ਦੁਨੀਆ ਤੇ ਪੰਜਾਬੀ ਪੰਜਾਬ ਵਾਲੀ ਜਾਂਦੇ ਆ ਜੀ। ਪਤਾ ਨਹੀਂ ਇਹ ਕਿੱਧਰ ਹੈ, ਕੋਟ ਮੌਲਵੀ ਐਸ ਸਾਈਡ ਤੇ ਇੱਧਰ ਹੀ ਆ ਕਿਤੇ।